ਇੱਕ ਤਾਂ 47 ਦੇ ਵਿੱਚ ਅੱਧੀ ਕੌਮ ਦਾ ਲੱਕ ਟੁੱਟ ਗਿਆ ਸੀ ਉਸ ਤੋਂ ਬਾਅਦ ਤੁਸੀਂ 84 ਦੇ ਵਿੱਚ ਇੰਨਾ ਭਿਆਨਕ ਸਾਾਕਾ ਕਰ ਦਿੱਤਾ 147 ਮੈਂ ਇਹਨੂੰ ਆਜ਼ਾਦੀ ਨਹੀਂ ਕਹਿੰਦਾ ਪੰਜਾਬ ਨਾਲ ਹੋਏ ਧੋਖਿਆਂ ਦੀ ਕਹਾਣੀ ਤੇ ਨਹਿਰੂ ਨੇ ਨੱਕ ਚੜਾਉਂਦੇ ਹੋਏ ਕਿਹਾ ਸੀ ਕਿ ਇਹਨਾਂ ਨੂੰ ਦਿੱਲੀ ਤੋਂ 200 ਕਿਲੋਮੀਟਰ ਦੂਰ ਹੀ ਰੱਖ ਸਾਡੇ ਨਾਲ ਅਨਕਨਸਟੀਟਿਊਸ਼ਨੈਲਿਟੀ ਕੀਤੀ ਹੈ ਇੰਡੀਅਨ ਕਨਸਟੀਟਿਊਸ਼ਨ ਵੀ ਪੰਜਾਬ ਦੇ ਉੱਤੇ ਨਹੀਂ ਅਪਲਾਈ ਕੀਤਾ ਪੰਜਾਬ ਦੇ ਦਰਿਆਵਾਂ ਪਾਣੀਆਂ ਦੇ ਸੰਬੰਧ ਵਿੱਚ ਪੰਜਾਬ ਦੇ ਕੁੱਲ ਪਾਣੀਆਂ ਦਾ 75% ਤੋਂ ਵੀ ਵੱਧ ਹਿੱਸਾ ਕੇਂਦਰ ਨੇ ਪੰਜਾਬ ਤੋਂ ਖੋਹ ਦੂਸਰੇ ਸੂਬਿਆਂ ਨੂੰ ਵੰਡ ਦਿੱਤਾ ਉਹ ਵੀ ਮੁਫਤ 1 ਮਿੰਟ ਵਿੱਚ 10 ਕਰੋੜ ਲੀਟਰ ਪਾਣੀ ਜਾਂਦਾ ਬਾਹਰ ਪੰਜਾਬ ਦਾ ਅੱਧ ਅੱਧ ਪੰਜਾਬ ਦੇ ਵਿੱਚ 15-20 ਲੱਖ ਦੇ ਕਰੀਬ ਟਿਊਬਵੈੱਲ ਪੰਜਾਬ ਆਪਣੀਆਂ ਫਸਲਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਲਈ ਪਾਣੀ ਕੱਢੇ ਧਰਤੀ ਹੇਠੋਂ ਉਸ ਲਈ ਡੀਜ਼ਲ ਲਵੇ ਮੁੱਲ ਦਾ ਕੋਲਾ ਲਵੇ ਮੁੱਲ ਦਾ ਤੇ ਖੁਦ ਆਪਣਾ ਪਾਣੀ ਦਵੇ ਮੁਫਤ ਵਿੱਚ ਜਦੋਂ ਹੀ ਕਿਸੇ ਸੈਕਸ਼ਨ ਨੇ ਇਹਨਾਂ ਦੀ ਇਸ ਅਥਾਰਟੀ ਨੂੰ ਚੈਲੰਜ ਕੀਤਾ ਉਹ ਦਨਾਂ ਟੌਲੇਟ ਗਈ ਫਿਰ ਇਹਨੂੰ ਜਿਸ ਹੱਦ ਤੱਕ ਵੀ ਜਾਣਾ ਪਿਆ ਉਹ ਤਾਂ ਚੱਲ ਗਿਆ 10 ਫੀਟ ਖੋਦਨੇ ਸੇ ਨਦੀ ਮਿਲ ਜਾਏਗੀ ਮਤਲਬ ਲੇਕਿਨ ਨਹੀਂ ਮਿਲ ਗਈ ਮਿਲ ਗਈ ਗਈ ਤੇ ਹੁਣ ਗੁਜਰਾਤ ਨੂੰ ਵਸਾਉਣ ਲਈ ਪੰਜਾਬ ਨੂੰ ਪੂਰੀ ਤਰ੍ਹਾਂ ਨਚੋੜਨ ਦੀ ਤਿਆਰੀ ਆ ਸਰਸੁਤੀ ਨਦੀ ਦਾ ਜਿੰਨਾ ਵੀ ਹਮਾਰਾ ਗਿਆਨ ਹੈ ਉਹ ਬੇਸਡ ਹੈ ਰਿਗਵੇਦ ਤੇ ਜਿਹੜਾ S Y L ਕਨਾਲ ਦਾ ਮੁੱਦਾ ਸੀਗਾ ਇਹ ਤਾਂ ਉਸ ਤੋਂ ਵੱਡਾ ਇੱਕ ਜਿਹੜਾ ਫਿਰਜੰਤਰ ਰਚਿਆ ਜਾ ਰਿਹਾ ਪੰਜਾਬ ਬਹੁਤ ਜਲਦੀ ਡੇਜ਼ਰਟ ਚ ਕਨਵਰਟ ਹੋ ਜਾਏਗਾ ਮੈਂ ਪੰਜਾਬ ਬੋਲਦਾ ਆਪਣੇ ਧੀਆਂ ਦੇ ਨਾਂ ਆਪਣੇ ਪੁੱਤਾਂ ਦੇ ਨਾਂ ਸੁਹੀਆਂ ਪੱਗਾਂ ਦੇ ਨਾਂ ਢੀਡੀਆਂ ਗੁੱਤਾਂ ਦੇ ਨਾਂ ਮੈਂ ਪੰਜਾਬ ਬੋਲਦਾ ਜੀਤੇ ਰੱਖਿਓ ਐ ਮੇਰੀ ਹਿੱਕ ਤੇ ਆਖਰੀ ਹਮਲਾ ਹੋ